ਅੱਜ ਆਪਾਂ ਗਏ ਹੋਏ ਆਂਗੇ ਜੀ ਪਿੰਡ ਬਾਸੀਅਰਖ। ਬੋਰਡ ਥੋੜ੍ਹਾ ਉੱਚਾ ਹੋਣ ਕਰਕੇ ਆਪਾਂ ਸਾਫ਼ ਤਾਂ ਕਰ ਨਹੀਂ ਸਕਦੇ ਹੈਗੇ, ਪਰ ਆਪਾਂ ਚਲੋ ਫਿਰ ਵੀ ਤੁਹਾਨੂੰ ਸਾਰੇ ਪਿੰਡ ਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬੋਰਡ ਉੱਚਾ ਸੀਗਾ, ਤੁਹਾਨੂੰ ਪਤਾ ਹੈਗਾ ਆਪਣਾ ਉੱਥੇ ਤੱਕ ਹੱਥ ਨਹੀਂ ਗਿਆ, ਇਸ ਕਰਕੇ ਆਪਾਂ ਨੇ ਬੋਰਡ ਸਾਫ਼ ਨਹੀਂ ਕੀਤਾ ਹੈਗਾ। ਆਪਾਂ ਮੰਡੀ ਤੋਂ ਆਪਣਾ ਬਲੌਗ ਸ਼ੁਰੂ ਕਰ ਦਿਆਂਗੇ। ਮੰਡੀ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਸਭ ਤੋਂ ਜ਼ਿਆਦਾ ਕੀ ਦਿਸ ਰਿਹਾ ਹੈਗਾ। ਮੰਡੀ ਵੀ ਸਾਰੀ ਪਾਥੀਆਂ ਨਾਲ ਭਰੀ ਪਈ ਹੈਗੀ, ਜਿਵੇਂ ਕਿ ਆਪਣੀ ਸੀਜ਼ਨ ਦੇ ਟਾਈਮ ਜੀਰੀ ਤੇ ਕਣਕ ਦੀ ਹੁੰਦੀ ਹੈ। ਪਰ ਹੁਣ ਆਪਾਂ ਚੱਲਾਂਗੇ ਪਿੰਡ ਦੇ ਵਿੱਚ, ਆਪਣੇ ਨਾਲ ਤੁਸੀਂ ਜੁੜੇ ਰਹੋ ਅਤੇ ਆਪਾਂ ਤੁਹਾਨੂੰ ਅੱਗੇ ਸਾਰਾ ਪਿੰਡ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਪਿੰਡ ਵਿੱਚ ਬਹੁਤ ਰੌਣਕਾਂ ਲੱਗੀਆਂ ਨੇ। ਇਹ ਰੌਣਕਾਂ ਤੁਹਾਨੂੰ ਕਦੇ ਵੀ ਸ਼ਹਿਰਾਂ ਵਿੱਚ ਨਹੀਂ ਮਿਲਣਗੀਆਂ। ਸਾਰੇ ਵੀਰ ਆਪਾਂ ਨੂੰ ਪੁੱਛ ਰਹੇ ਸੀ ਅਤੇ ਆਪਣਾ ਚੈਨਲ ਪੁੱਛਿਆ ਅਤੇ ਆਪਾਂ ਨੂੰ ਉਹਨਾਂ ਦੀ ਵੀਡੀਓ ਵੀ ਦੇਖੀ ਅਤੇ ਆਪਾਂ ਨਾਲ ਨਾਲ ਚੱਲਾਂਗੇ, ਤੁਹਾਨੂੰ ਨਗਰ ਖੇੜਾ ਦਿਖਾਵਾਂਗੇ। ਇੱਧਰ ਆ ਗਿਆ ਆਪਣਾ ਇੱਕ ਧਾਰਮਿਕ ਸਥਾਨ ਨਗਰ ਖੇੜਾ, ਇੱਧਰ ਆ ਗਿਆ ਦਰਵਾਜ਼ਾ, ਦਰਵਾਜ਼ੇ ਨਗਰ ਖੇੜੇ ਦੇ। ਫਿਰ ਆਪਾਂ ਬਾਅਦ 'ਚੋਂ ਆਵਾਂਗੇ ਅਤੇ ਹੁਣ ਆਪਾਂ ਚੱਲਾਂਗੇ ਪਿੰਡ ਦੇ ਆਲੇ ਦੁਆਲੇ ਦੇ ਗੇੜਾ ਦੇਵਾਂਗੇ ਅਤੇ ਤੁਸੀਂ ਆਪਣੇ ਨਾਲ ਜੁੜੇ ਰਹੋ ਅਤੇ ਆਪਾਂ ਸਾਰਾ ਪਿੰਡ ਦਿਖਾਵਾਂਗੇ। ਪਿੰਡ ਬਾਸੀਅਰਖ ਬਹੁਤ ਸੋਹਣਾ ਲੱਗਿਆ ਅਤੇ ਆਪਾਂ ਤੁਹਾਨੂੰ ਆਹ ਪੁਰਾਣੇ ਘਰ ਦੇਖ ਕੇ ਪਤਾ ਹੀ ਲੱਗਿਆ ਜੇ ਆਹ ਦਰਵਾਜ਼ਾ ਸੀਗਾ ਅਤੇ ਨਾਲ ਨਾਲ ਚੱਲੀ ਜਾਵਾਂਗੇ ਆਪਾਂ। ਇਹ ਕੋਠੀਆਂ ਦੀ ਸਜਾਵਟ ਬਹੁਤ ਸੋਹਣੀ ਲੱਗੀ, ਬਹੁਤ ਵਧੀਆ ਬਣਾਈਆਂ ਹੋਈਆਂ ਸੀਗੀਆਂ। ਅਤੇ ਆਪਾਂ ਹੋਰ ਵੀ ਤੁਹਾਨੂੰ ਇੱਥੇ ਦੀ ਇੱਕ ਵਧੀਆ ਹਸਪਤਾਲ, ਕੇਵਲ ਹਸਪਤਾਲ ਹੈ ਜੋ, ਉਹ ਵੀ ਦਿਖਾਵਾਂਗੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਆ ਗਿਆ ਆਪਣਾ ਕੇਵਲ ਹਸਪਤਾਲ, ਵੀ ਦੇਖ ਸਕਦੇ ਹੋ ਬਹੁਤ ਮਸ਼ਹੂਰ ਡਾਕਟਰ ਨੇ ਕਹਿੰਦੇ ਪਿੰਡਾਂ ਵਿੱਚੋਂ ਇਹ। ਅਤੇ ਅੱਗੇ ਫਿਰ ਆਪਾਂ ਥੋੜ੍ਹਾ ਜਿਹਾ ਪਿੰਡ ਵਿੱਚ ਚੱਲਾਂਗੇ, ਤੁਹਾਨੂੰ ਸਾਰਾ ਦਿਖਾਵਾਂਗੇ। ਅੱਗੇ ਆਪਾਂ ਇੱਕ ਹੋਰ ਧਾਰਮਿਕ ਸਥਾਨ ਗੁਰਦੁਆਰਾ ਸਾਹਿਬ ਗਏ ਅਤੇ ਆਪਾਂ ਨੇ ਉੱਥੇ ਲੰਗਰ ਵੀ ਛਕਿਆ ਅਤੇ ਆਪਣੀ ਵੀਡੀਓ ਬਣਾ ਕੇ ਆਪਾਂ ਫਿਰ ਅੱਗੇ ਪਿੰਡ ਵੱਲ ਨੂੰ ਤੁਰੇ। ਆਪਾਂ ਨਾਲ ਨਾਲ ਚੱਲਦੇ ਜਾਵਾਂਗੇ ਅਤੇ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਜਾਵਾਂਗੇ। ਫਿਰ ਆਪਾਂ ਪਿੰਡ ਦੀ ਸੱਥ ਵਿੱਚ ਗਏ ਜਿੱਥੇ ਮੁੰਡੇ ਸਾਂਤ ਖੇਡ ਰਹੇ ਸੀਗੇ ਅਤੇ ਉਹਨਾਂ ਵੱਲ ਦੇਖ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਸਾਡੇ ਪਿੰਡ ਵੀ ਤਾਂਸ ਬਹੁਤ ਜ਼ਿਆਦਾ ਬਜ਼ੁਰਗ ਖੇਡਦੇ ਸੀ, ਪਰ ਅੱਜ ਦੇ ਟਾਈਮ ਕੋਈ ਖੇਡਦਾ ਨਹੀਂ ਹੈਗਾ। ਅਤੇ ਆਪਾਂ ਸਾਰੇ ਪਿੰਡ ਵਿੱਚ ਦੇਖਿਆ, ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ, ਸਭ ਬਹੁਤ ਪਿਆਰ ਨਾਲ ਰਹਿੰਦੇ ਸਨ ਅਤੇ ਵਧੀਆ ਲੱਗਿਆ ਦੇਖ ਕੇ। ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ ਇੱਕ ਬਹੁਤ ਪੁਰਾਣਾ ਬੋਹੜ ਜੋ ਅੱਜ ਵੀ ਖੜ੍ਹਾ, ਕਹਿੰਦੇ ਇਸਦੀ ਉਮਰ ਨਹੀਂ ਪਤਾ ਅਤੇ ਆਹ ਬਾਬੇ ਵੀਡੀਓ ਬਣਵਾ ਕੇ ਬਹੁਤ ਖੁਸ਼ ਹੋਏ। ਮਿਲਦੇ ਹਾਂ ਜੀ ਆਪਾਂ ਆਪਣੇ ਅਗਲੇ ਪਿੰਡ ਵਿੱਚ।